ਲਓ ਜੀ, ਅੱਜ ਵੇਖੋ ਧੁੰਦ ਬਹੁਤ ਜ਼ਿਆਦੀ ਪਈ ਆ। ਧੁੰਦ ਤੇ ਸਾਡੀਆਂ ਗਾਵਾਂ ਵਿਚਾਰੀਆਂ ਨੂੰ ਤੜਕੇ ਤੜਕੇ ਕੱਢਿਆ ਬਾਹਰ ਤੇ ਬਹੁਤ ਜ਼ਿਆਦੀਆਂ ਠੰਡ ਮਹਿਸੂਸ ਕਰਨੀਆਂ ਵਾ। ਤੇ ਦੀਦਾਰ ਹੋਣਾ ਨੇ ਕੱਢ ਲਈਆਂ। ਦੀਦਾਰ
ਹਾਂਜੀ।
ਜੀਵਾ ਅੱਜ ਕੱਢ ਲਈਆਂ ਟੋਪੀਆਂ। ਅੱਜ ਜੀਵਾ ਨੇ ਤੇ ਦੀਦਾਰ ਨੇ ਪਾ ਲਈ ਆ ਟੋਪੀ
ਜੋਰਾਵਰ।
ਤੇ ਗਾਵਾਂ ਨਾਲ ਇਹ ਖੇਡਣ ਦਾ ਸੀ, ਕਿਉਂਕਿ ਆ ਗਾਂ ਸੂਣ ਵਾਲੀ ਤੇ ਕਹਿੰਦੇ ਕਿ ਦਵਾ ਦਵਾ ਬੱਚਾ ਦੇ ਦੇ, ਤੇ ਤਾਂ ਕਰਕੇ ਉਹਦੇ ਲਾਗੇ ਆਣ ਕੇ ਖੜੀ ਆ ਦੀਦਾਰ ਵੀ। ਤੇ ਆਪਾਂ ਹੁਣ ਆਹ ਬਾਲਟੀ ਦੇ ਵਿੱਚ ਭੇਂ ਦਈਏ ਗਾਂ ਵਾਸਤੇ ਰੋਟੀਆਂ,
ਟੋਟੀਆਂ।
ਫਿਰ ਇਹਨਾਂ ਨੂੰ ਕਰਾਂਗੇ ਦੁਪਹਿਰੇ ਗਤਾਵਾ।
ਬਣਾ ਛੇਤੀ।
ਇਹ ਕੰਮ ਹੋ ਗਿਆ ਪੂਰਾ।
ਉਹ ਵੀ ਪਾ ਦੇਣਾ ਸੀ।
ਲਓ ਜੀ, ਇਹਨੂੰ ਹੁਣ ਦਿੱਤਾ ਆਪਾਂ ਢੱਕ ਤੇ ਇਹਨੂੰ ਆਪਾਂ ਹੁਣ ਸ਼ਾਮ ਨੂੰ ਪਾਵਾਂਗੇ ਗਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵੇਰ ਹੋ ਗਈ ਹੈ ਝਾੜੂ ਦੇ ਨਾਲ। ਕਰਤਾ ਤੁਸੀਂ ਭੇਂਤਾ ਤਾਵਾ?
ਭੇਂਦਾ ਵਾ। ਤੇ ਅੱਜ ਠੰਡ ਕਿਸ ਤਰ੍ਹਾਂ ਵਾ?
ਬਹੁਤ ਜ਼ਿਆਦਾ ਠੰਡ ਆ। ਅੱਜ ਮੈਂ ਟੋਪੀ ਕੱਢ ਲਈ ਬਸ। ਹੁਣ ਮੇਰੇ ਹਿਸਾਬ ਨਾਲ ਇਹ ਮਾਰਚ ਅਪ੍ਰੈਲ ਨੂੰ ਹੀ ਲੱਥੂਗੀ, ਜਿਸ ਹਿਸਾਬ ਨਾਲ ਐਤਕੀ ਠੰਡ ਲੇਟ ਆ ਨਾ।
ਜਰਾਵਰ ਹੁਣਾਂ ਵੀ ਕੱਢ ਲਈਆਂ ਵਾ।
ਜਰਾਵਰ ਨਹੀਂ ਪਾਉਂਦਾ ਪਰ
ਜਰਾਵਰ ਨਹੀਂ ਪਾਉਂਦਿਆ ਤੇ ਜੀਵਾ
ਨਾ। ਜੀਵਾ ਨੇ ਪਾਈ ਆ,
ਠੀਕ ਆ। ਉਹ ਜੀਵਾ ਦੇ ਦੀਦਾਰ ਨੇ ਮੈਂ ਦੇਖ ਕੇ ਆਇਆ, ਉਹਨਾਂ ਨੇ ਬਾਹਰ ਪਾ ਲਈਆਂ ਵਾ।
ਉਹਨਾਂ ਨੇ ਪਾਈ ਆ। ਜਰਾਵਰ ਹਜੇ ਨਿੱਕਾ ਨਾ, ਉਹਨੂੰ ਪਤਾ ਨਹੀਂ ਠੰਡ ਦਾ, ਜਦੋਂ ਵੱਡਾ ਹੋ ਗਿਆ।
ਠੀਕ ਆ। ਤੇ ਤੁਹਾਡੇ ਤੇ ਅੰਦਰ ਧੁੰਦ ਵੀ ਜਾਂਦੀ ਹੋਣੀ ਫਿਰ ਇੱਥੋਂ, ਕਿ ਪਰਦੇ ਕਰ ਦਿੰਦੇ ਗਾੜੀ?
ਨਹੀਂ ਯਾਰ, ਪਰਦੇ ਸਾਰੇ ਭਿੱਜ ਜਾਂਦੇ ਆ। ਕਿੰਨੀ ਕੁ ਚੱਲ ਜੂ ਠੰਡ, ਕਿੰਨੀ ਕੁ ਲੱਗ ਜੂ ਠੰਡ ਤੇ ਲੱਗਣੀ ਹੈ ਜਦੋਂ ਕੰਮ ਕਰਨ ਲੱਗ ਪਈਏ ਫੇਰ ਨੀ ਲੱਗਦੀ।
ਧੁੰਦ ਕੁਛ ਨਹੀਂ ਦਿਖਣ ਦੇ। ਆਪਾਂ ਆਏ ਹਾਂ ਦੁਕਾਨਾਂ ਆਪਣੀਆਂ ਤੇ, ਤੇ ਧੁੰਦ ਪਈ ਆ ਬਹੁਤ ਹੀ ਜ਼ਿਆਦੀ, ਦਿਖਣ ਨਹੀਂ ਕੁਝ ਵੀ ਦਿਆ ਬਾਹਰ ਅੱਜ ਤੇ, ਜ਼ਿਆਦੀ ਧੁੰਦ ਵਾ। ਤੇ ਆ ਆ ਗਏ ਆਪਾਂ ਤੇ ਧੁੰਦ ਨੇ ਕੱਢੇ ਪਏ ਆ ਵੱਟ। ਹਾਂ ਦੀਦਾਰ, ਕੀ ਲੱਗਦਾ ਫਿਰ ਅੱਜ ਧੁੰਦ ਦਾ?
ਹਾਂਜੀ।
ਠੰਡ ਕਰਨ ਦਾ ਇੰਜੋਏ ਕਿ ਨਹੀਂ? ਕਿਉਂ ਠੰਡ ਲੱਗਦੀ ਆ? ਹਾਂਜੀ ਵੇ, ਕੀ ਕਹਿਣਾ?
ਨਹੀਂ, ਚਾਬੀ ਨਾ।
ਕਰੋ ਚਲੋ,
ਲਓ ਜੀ, ਜੀਵਾ ਕਰਨ ਦੀ ਡਾਂਸ ਤੇ ਸ਼ੇਰ ਵੀ ਉੱਠ ਗਏ ਜੋਰਾਵਰ ਸਿੰਘ ਹੁਣੀ। ਤੇ ਆ ਰੱਖੇ ਆ ਜੀ ਚੁੱਲ੍ਹੇ ਤੇ, ਅੱਜ ਠੰਡ ਦਾ ਕਰਕੇ ਚੁੱਲ੍ਹਾ ਬਾਲਿਆ ਵਾ।
ਚੁੱਲ੍ਹੇ 'ਚ ਹੀ ਵੜ ਜਾਣਾ ਮੈਂ। ਮੈਂ ਕਿਹਾ ਲੱਕੜਾਂ ਗਿੱਲੀਆਂ ਉਹਨਾਂ ਚ ਨੂੰ ਸੇਕ ਜਿਹਾ ਲੱਗ ਜੂਗਾ ਤੇ ਸਾਰੇ ਅੱਗ ਲੱਗ ਜੂਗੀ।
ਤੇ ਕੀ ਕਰਨ ਦੇ?
ਆਲੂ ਵਾਲੇ ਪਰੌਂਠੇ ਬਣਾਉਣ ਲੱਗੀ।
ਆਲੂ ਵਾਲੇ ਪਰੌਂਠੇ।
ਮੈਂ ਤੇ ਕਿਹਾ ਸੀ ਅੱਜ ਫ੍ਰੀ, ਪਰ ਆਰਡਰ ਬੜੇ ਆਏ ਜਵਾਕਾਂ ਦੇ, ਆਲੂ ਉਬਲਣੇ ਰੱਖੇ।
ਇਹ ਕੀ ਆ? ਆਲੂ ਉਬਲਣੇ ਰੱਖੇ ਆ।
ਆਂਦੇ ਛੁੱਟੀ ਅੱਜ ਆਲੂ ਵਾਲੇ ਪਰੌਂਠੇ। ਬਸ ਜਿੱਦਣ ਛੁੱਟੀ ਹੁੰਦੀ ਤਾਂ ਆਲੂ ਵਾਲੇ ਲਾ ਲਓ, ਮੂਲੀਆਂ ਵਾਲੇ ਲਾ ਲਓ, ਸਾਨੂੰ ਨੀ ਛੁੱਟੀ ਹੁੰਦੀ ਕਿਸੇ ਵੇਲੇ।
ਠੀਕ ਆ। ਹਾਂ ਜੀਵਾ, ਫਿਰ ਆਲੂ ਵਾਲੇ ਪਰੌਂਠੇ ਖਾਣੇ ਆ?
ਹਾਂ।
ਹਾਂ ਨਹੀਂ, ਹਾਂਜੀ ਹੁੰਦਾ ਵਾ। ਆਲੂ ਵਾਲੀਆਂ ਰੋਟੀਆਂ ਤੁਸੀਂ ਪਰੌਂਠੇ ਕਹਿ ਸਕਦੇ ਜੋ।
ਹਾਂਜੀ।
ਹਾਂਜੀ, ਕਿੱਦਾਂ ਦਾ ਫੀਲ ਹੁੰਦਾ ਅੱਗ ਦੇ ਗਾੜੀ ਬਹਿ ਕੇ ਰੋਟੀਆਂ ਲਾਉਣੀਆਂ?
ਹਾਂਜੀ, ਅੱਗ ਦੇ ਗਾੜੀ ਤੇ ਵਧੀਆ ਮਹਿਸੂਸ ਹੋਣ ਦਿਆ ਹੈ।
ਪਰ ਰੋਟੀਆਂ ਲਾਉਣੀਆਂ, ਉਸ ਤੋਂ ਬਾਅਦ 'ਚ ਜਿਹੜੇ ਇੰਨੇ ਬੜੇ ਭਾਂਡੇ ਹੋਣੇ, ਉਹ ਸੋਚ ਸੋਚ ਕੇ ਹੋਰ ਤਰ੍ਹਾਂ ਮਹਿਸੂਸ ਹੁੰਦੀ ਹੈ।
ਠੀਕ ਆ। ਤੇ ਆਲੂ ਵਾਲੀਆਂ ਰੋਟੀਆਂ ਫਿਰ ਖਾਂਦੇ ਬੱਚੇ ਕਿ ਨਹੀਂ ਅਜੇ?
ਆਵੇ ਖਾਂਦਾ ਆ। ਆ ਰੋਟੀ ਹੁਣ ਜਦਾਨ ਨੂੰ, ਜਦਾਨ ਦੀਆਂ ਫੇਵਰੇਟ ਆ ਨਾ, ਦੂਜੀਆਂ ਦਾ ਨਹੀਂ ਕੋਈ ਚੱਕਰ।
ਤੇ ਅੱਜ ਅੱਜ ਕਿੰਨੇ ਚਿਰ ਬਾਅਦ ਚੁੱਲ੍ਹਾ ਬਾਲਿਆ?
ਪਿਛਲੇ ਸਿਆਲ ਦਾ ਬਾਲਿਆ।
ਛੇ ਮਹੀਨੇ ਹੋ ਗਏ ਹੋਣਗੇ ਕਿ ਜ਼ਿਆਦਾ ਟਾਈਮ?
ਹੂੰ, ਇੰਨੇ ਤਾਂ ਸਹੀ ਹੋਣੇ। ਹੁਣ ਸਿਆਲਾਂ ਨੂੰ ਚੁੱਲ੍ਹੇ ਬਾਲਣੇ ਠੰਡ ਦੇ ਕਰਕੇ, ਨਾਲੇ ਅੱਗ ਸੇਕ ਲਿਆ ਕਰੋ ਬੰਦਾ ਅੰਦਰ ਜਾ ਕੇ, ਅੰਦਰ ਲੈ ਜਾਵੇ ਅੱਗ ਹਨਾ, ਕਮਰੇ ਦੇ ਵਿੱਚ ਪਾ ਕੇ, ਨਾਲੇ ਕਮਰਾ ਨਿੱਘਾ ਹੋ ਜਾਵੇ ਤੇ ਨਾਲੇ ਰੋਟੀ ਰੂਟੀ ਦਾ।
ਅੱਜ ਸਾਡੇ ਫੁੱਫੜ ਜੀ wifi ਲੈ ਕੇ ਆ ਗਏ ਆ ਤੇ ਹੱਲੇ ਵੀ ਆਣ ਕੇ ਬਹਿ ਗਏ ਆ।
ਇਹ ਚਾਰ
ਇਹ ਹੁਣ ਭਾਲਦੇ ਆ ਚਾਹ ਪਾਣੀ ਵੀ ਇੱਕ ਵਾਰੀ ਸਾਨੂੰ ਚਾਹ ਚੂਹ ਪਿਆ ਦਿੰਦੇ,
ਚਾਹ ਪਾਣੀ ਤੇ ਪੀਣਾ ਹੀ ਪੀਣਾ ਉਹਦੇ।
ਫੇਰ ਹੀ ਲੱਗਾਂਗੇ ਕੰਮ ਤੇ।
ਠਰ ਗਿਆ ਤੁਹਾਡਾ ਬਾਬਾ, ਤੁਹਾਡਾ ਕਰਕੇ ਠਰ ਗਿਆ ਫੁੱਫੜ ਤੁਹਾਡਾ।
ਅੱਜ ਲਾ ਕੇ ਜਾਣਗੇ wifi ਹੁਣ, ਸ਼ੁਕਰ ਆ। ਕਿੱਦਾਂ ਦਾ ਲੱਗਦਾ ਆ ਫਿਰ ਧੁੰਦ ਜਾਏ ਠੰਡ ਚ ਆ ਕੇ?
ਬੜੀ ਧੁੰਦ ਪਈ ਅੱਜ।
ਲਓ ਜੀ, ਆਖਰਕਾਰ ਅੱਜ wifi ਲੱਗ ਹੀ ਗਿਆ ਸਾਡੇ। ਬਹਾਨੇ ਜੇ ਬਣਾਉਂਦੇ ਸੀ ਅੱਜ ਫੁੱਫੜ ਹੁਣੀ ਫੇਰ, ਪਰ ਖਿੱਚ ਖੱਚ ਕੇ ਲੈ ਹੀ ਜਾਂਦਾ ਵਾ। ਸਵੇਰ ਦੀਆਂ ਰੋਟੀਆਂ ਤੋਂ ਸਿੱਧੇ ਹੀ ਰਾਤ ਦੀਆਂ ਰੋਟੀਆਂ ਤੇ।
ਸਹੀ ਗੱਲ ਆ।
ਤੇ ਅੱਜ wifi ਸਾਡੇ ਲੱਗ ਗਿਆ।
ਮੈਨੂੰ ਚਾਕੂ ਵੀ ਨਹੀਂ ਲੱਭਣ ਦਿਆ। wifi ਤੇ ਲੱਗ ਗਿਆ ਪਰ ਸਾਰਾ ਕੁਝ ਗੁਆਚਾ ਪਿਆ ਵਾ। ਅੱਜ ਸਵੇਰ ਦੇ ਕੰਮ ਕਰਨ ਦਾ ਆ, ਪਹਿਲਾਂ wifi ਲੱਗਾ, ਫਿਰ ਖਲਾਰਾ ਖਲੂਰਾ ਚੁੱਕਿਆ ਸਾਰਾ ਜਣਾ ਹਨਾ, ਫਿਰ ਉਸ ਤੋਂ ਬਾਅਦ ਚ ਬਾਹਰ ਵੀ ਕੰਮ ਕੀਤਾ ਆਪਾਂ ਹਨਾ ਵਿਹੜੇ 'ਚ।
ਹਾਂ,
ਠੀਕ ਹੈ ਨਾ? ਤੇ ਹੁਣ wifi ਲੱਗ ਗਿਆ, ਹੁਣ ਰੋਟੀ ਬਣਾਈਏ ਤੇ ਹੁਣ wifi ਦੇਖ ਲਈਏ ਹਨਾ।
ਇਹ ਲੱਗ ਗਿਆ ਬਸ, ਠੀਕ ਆ। ਹੁਣ ਜਵਾਕ ਲੱਗੇ, ਮੈਂ ਵਿਖਾਉਣਾ ਤੁਹਾਨੂੰ। ਇਹ ਲੱਗਿਆ ਵੀ YouTube ਤੇ ਹੁਣ ਰੋਟੀਆਂ ਖਾਣ ਦਾ ਤੇ ਨਾਲੇ ਵੇਖਣ ਦਾ ਟੀਵੀ ਆ। ਉਹ ਵੇਖੋ,
Wi-Fi ਲਾ ਲਿਆ।
Wi-Fi ਲੱਗ ਗਿਆ ਤੇ YouTube ਤੇ ਲਗਾਤਾਰ ਹੀ ਟੀਵੀ ਚੱਲਣ ਦਿਆ ਵਾ। ਤੇ ਹੁਣ ਤੁਹਾਨੂੰ ਮਿਲਾਂਗੇ ਜੀ ਕੱਲ ਨੂੰ। Okay, bye bye.